ਤੇ ਤਾੜੀਆਂ ਪਾ ਦੇ ਇੱਕ ਵਾਰ।
ਹਾਂ। ਤਾੜੀਆਂ ਲਾ ਲਓ ਬਈ। ਕੀ ਬਾਤ ਹੈ ਬਈ ਕੀ ਬਾਤ।
ਬਹੁਤ ਯਾਰ ਬਹੁਤ ਸਰੀਰ ਮੁੜਦਾ ਤੇਰਾ ਗੱਲਬਾਤ ਹੋਰ ਹੋਰ ਕਰਕੇ ਦਿਖਾ ਦੇ ਕੋਈ ਗੱਲ ਨਹੀਂ
ਹਾਂ ਬਹੁਤ ਵਧੀਆ ਬਹੁਤ ਵਧੀਆ। ਕਿਉਂਕਿ ਬਾਈ ਤੁਹਾਨੂੰ ਵੀ ਸਲੂਟ ਬਣਦਾ ਯਾਰ ਹਨਾ ਤੁਸੀਂ ਮਿਹਨਤ ਕਰਵਾਉਣੇ ਹੋ ਨਾ ਬੱਚਿਆਂ ਦੀ ਹਨਾ ਕੀ ਬਾਤ ਹੈ।
ਹੋਰ ਹੋਰ very good very good very good very good very good
Very good
start
ਹਾਂਜੀ ਮਿੱਤਰੋ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਆਇਆ ਆ ਲੈ
ਤੇ ਅੱਜ ਨਾ ਮਿੱਤਰੋ ਤੁਹਾਨੂੰ ਆਪਾਂ ਇੱਕ ਛੋਟੀ ਜਿਹੀ ਕੁੜੀ ਨਾਲ ਮਿਲਾਉਣੇ ਆ ਜੋ ਕਿ ਮਤਲਬ ਇੰਸਟਾਗ੍ਰਾਮ ਤੇ ਮੰਨ ਲਓ ਵੀ ਪੂਰੀ ਐ ਚਰਚਾ 'ਚ ਹਨਾ ਮਤਲਬ ਪੂਰੀ ਦਹਿਸ਼ਤ ਬਣਾ ਰੱਖੀ ਉਹਨੇ। ਤੇ ਕਿਉਂਕਿ ਦਹਿਸ਼ਤ ਵੀ ਬਈ ਤਾਂ ਬਣਦੀ ਆ ਜੇ ਬੰਦਾ ਮਿਹਨਤ ਕਰਦਾ ਹਨਾ। ਤੇ ਇਹਨਾਂ ਦੇ ਵਿੱਚੋਂ ਆ ਤੇ ਆਜੋ ਫਿਰ ਆਪਾਂ ਹੁਣ ਕਰਵਾਉਣੇ ਆ ਗੱਲਬਾਤ ਉਹਦੇ ਨਾਲ ਜਾ ਕੇ ਹਨਾ। ਤੇ ਪਹਿਲਾਂ ਤੁਹਾਨੂੰ ਸਟੰਟ ਦਿਖਾਊਗੀ।
ਮੋੜ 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 ਸਰੀਰ ਸਰੀਰ ਮੋੜ ਸਰੀਰ
ਆ ਜਾ ਬਈ। ਆ ਜਾ ਆ ਜਾ। ਮਾਰ ਦੇ ਕੈਮਰੇ ਤੇ ਕਿਹੜਾ
ਚੱਲ
ਆਇਆ ਪਹਿਲਾਂ ਆਪਾਂ ਨਾਂ ਨੂੰ ਪੁੱਛ ਲਈਏ ਨਾ ਗੁੜੀਆ ਨੇ ਪਹਿਲਾਂ ਨਾ। ਆ ਜਾ।
ਸਟਾਪ
ਹਾਂਜੀ ਗੁੜੀਆ ਪਹਿਲਾਂ ਤਾਂ ਐਂ ਦੱਸ ਵੀ ਆਪਣਾ ਨਾਮ ਕੀ ਹੈ ਪਹਿਲਾਂ ਤਾਂ?
ਨਵਜੋਤ
ਨਵਜੋਤ? ਠੀਕ ਆ। ਚੜ੍ਹਾਈ ਤੇਰੀ ਇੰਸਟਾਗ੍ਰਾਮ ਤੇ ਬਹੁਤ ਹੋ ਗਈ। ਅੱਜ ਮੈਂ ਸਤਨਾਮ ਕਹਿੰਦਾ ਵੀ ਯਾਰ ਵੀਡੀਓ ਬਣਾ ਕੇ ਲਿਆ ਸਪੈਸ਼ਲ ਆਇਆਗਾ। ਸਭ ਤੋਂ ਪਹਿਲਾਂ ਬਈ ਤੁਹਾਨੂੰ ਸਟੰਟ ਵੀ ਦਿਖਾਵਾਂਗੇ। ਪਹਿਲਾਂ ਇਹਦਾ ਕੁੜੀ ਦਾ ਬਈ ਇੰਸਟਾਗ੍ਰਾਮ ਅਕਾਊਂਟ ਆ ਜਿਹੜਾ।
ਕੈਲਿੰਗ ਕੈਲਿੰਗ ਮੂਵ
ਹਾਂ, ਉਹ ਤੁਸੀਂ ਫੋਲੋ ਜ਼ਰੂਰ ਕਰ ਲਓ ਇੰਸਟਾਗ੍ਰਾਮ ਇੰਸਟਾਗ੍ਰਾਮ ਹੀ ਚਲਾਉਣੇ ਕੱਲਾ ਠੀਕ ਹੈ ਕੀ ਨਾਮ ਤੇ ਆ?
ਹਾਂਜੀ ਫਿੱਟ ਨਵਜੋਤ
ਫਿੱਟ ਨਵਜੋਤ ਕੌਰ ਦੇ ਨਾਂ ਤੇ ਬਣਿਆ ਹੋਇਆ ਨਾ।
ਠੀਕ ਹੈ
ਕਿ ਅੱਖਰ ਉੱਖਰ ਹੈਗੇ ਮਗਰ ਜਿਵੇਂ ਆਪਾਂ ਉਹ ਲਿਖੇ ਹੁੰਦੇ ਹੈਗੇ।
ਨਹੀਂ ਫਿੱਟ ਨਵਜੋਤ ਹੀ ਹੈ।
ਨਹੀਂ
ਅੱਛਾ, ਫਿੱਟ ਨਵਜੋਤ, ਠੀਕ ਆ। ਤੇ ਬਾਈ ਫੋਲੋ ਜ਼ਰੂਰ ਕਰ ਲਿਓ ਤੇ ਬਾਕੀ ਤੁਹਾਨੂੰ ਅਹ, ਕੀ ਕੁਝ ਕਰਕੇ ਦਿਖਾਓਗੇ ਸਾਨੂੰ ਅੱਜ?
ਚੱਕਰ ਆਸਨ
ਅੱਛਾ, ਚੱਲ ਜੋ ਵੀ ਆਉਂਦਾ ਸਾਨੂੰ ਕਰਕੇ ਦਿਖਾ ਹਨਾ। ਤੇ ਬਾਕੀ ਬਹੁਤ ਸਾਰੇ ਭਰਾ ਪਿਆਰ ਦਿੰਦੇ ਆ ਬੱਚੀ ਨੂੰ ਹਨਾ। ਤੇ ਸਾਡੇ ਵੱਲੋਂ ਫੁੱਲ ਸਪੋਰਟ ਆ। ਲੈ ਬਾਈ, ਆਉਣ ਦੇ ਕਰਾ।
ਚਲ ਉਹ ਕਰਕੇ ਦਿਖਾ ਦੇ ਇੱਕ ਤਾਂ ਆਹ ਪੈਰ ਜੋੜ ਕੇ ਵਾਲਾ ਤੇ ਇੱਕ ਹੋਰ ਕਰਕੇ ਦਿਖਾ ਦੇ ਜਾਂ ਇੱਧਰ ਕੋ ਪਿੱਛੇ ਜੋੜ ਦਿੰਦੇ ਆ, ਇੱਧਰ ਸਿਰ ਦੇ ਜੋੜ ਦੇ।
ਆਉਣ ਦੇ ਆਉਣ ਦੇ। ਹਾਂ, ਜੋ ਤੁਹਾਨੂੰ
ਇੱਥੇ ਜੋੜ ਤੇ ਤਾੜੀਆਂ ਪਾ ਦੇ ਇੱਕ ਵਾਰ।
ਚਲੋ ਵੀ। ਹਾਂ। ਤਾੜੀਆਂ ਲਾ ਲਓ ਬਈ। ਕੀ ਬਾਤ ਹੈ ਬਈ ਕੀ ਬਾਤ।
ਬਹੁਤ ਯਾਰ ਬਹੁਤ ਸਰੀਰ ਮੁੜਦਾ ਤੇਰਾ ਗੱਲਬਾਤ ਹੋਰ ਹੋਰ ਕਰਕੇ ਦਿਖਾ ਦੇ ਕੋਈ ਗੱਲ ਨਹੀਂ
ਹਾਂ, ਬਹੁਤ ਵਧੀਆ ਬਹੁਤ ਵਧੀਆ। ਕਿਉਂਕਿ ਬਾਈ ਤੁਹਾਨੂੰ ਵੀ ਸਲੂਟ ਬਣਦਾ ਯਾਰ ਹਨਾ, ਤੁਸੀਂ ਮਿਹਨਤ ਕਰਵਾਉਣੇ ਹੋ ਨਾ ਬੱਚਿਆਂ ਦੀ ਹਨਾ ਕੀ ਬਾਤ ਹੈ।
ਹੋਰ ਹੋਰ very good very good very good very good very good ਹੋਰ ਕਰਕੇ ਦਿਖਾ ਦੇ ਇੱਕ ਅੱਧਾ।
Very good ਹਾਂ।
ਪਿੱਛੇ ਨੂੰ ਮੁੜ ਕੇ ਦਿਖਾ ਦੇ
ਪਿੱਛੇ ਨੂੰ ਪਿੱਛੇ ਨੂੰ।
ਕਿਹੜਾ ਦੂਜੀ ਪੁੱਛ
ਹਾਂ ਹਾਂ
ਹਾਂ, ਜੋ ਵੀ ਆਉਂਦਾ ਕੋਈ ਗੱਲ ਨਹੀਂ।
ਚੱਲ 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 very good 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 ਹੌਲੀ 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 ਹੈਲ ਬਸ ਬਸ ਵੈਰੀ ਗੁੱਡ ਬਸ ਬਹੁਤ ਆ ਆ ਜਾਓ ਇੱਕ ਮੁੰਡਾ ਦੂਜਾ ਟੌਪਿਕ ਕਿਹੜਾ ਸੀ ਤੁਸੀਂ ਦੋਨੇ ਸੀ ਨਾ ਹੈਂਡ ਸਟੈਂਡ ਕਰ ਲੈਣਾ ਨਾ
ਅੱਛਾ ਕੀ ਬਾਤ ਹੈ। ਆਹ ਬਹੁਤ ਵਧੀਆ ਨਾ। ਹੌਲੀ ਹੌਲੀ ਹੌਲੀ। ਅੱਛਾ, ਹੋਰ? ਅੱਛਾ ਆ ਮੋ ਮੋਟੂ ਪਹਿਲਵਾਨ ਆ ਜਾ
ਇਹ ਨਹੀਂ ਇਹ ਨਹੀਂ ਦੂਜਾ ਦੂਜਾ।
ਆ ਜਾ ਆ ਜਾ, ਆ ਜਾ ਕੋਈ ਚੱਕਰ ਨੀ।
ਆ ਜਾ ਭੱਜ ਸੰਗੀ ਵੀ ਜਾਨਾ। ਤੇਰਾ ਪਹਿਲਾਂ ਪਹਿਲਾਂ ਦਾ ਨਾਂ ਨੂੰ
ਤੂੰ ਵੀ ਕਰ ਲੈਣਾ ਹੈਂਡ ਸਟੈਂਡ ਆ ਜਾ ਫਿਰ
ਓਏ ਜਾ।
ਪੁੱਛ ਲਿਆ ਜਾ ਮਾੜਾ ਜਿਹਾ। ਇਹਦਾ ਨਾਂ ਕੀ ਆ? ਇਹਦਾ ਨਾਂ ਕੀ ਆ?
ਗੁਰਨੂਰ ਸਿੰਘ ਆ ਇੱਕ ਹਾਂਜੀ।
ਗੁਰਨੂਰ ਸਿੰਘ? ਠੀਕ ਆ। ਤੇ ਕਿੰਨਾ ਕੁ ਟਾਈਮ ਤੁਹਾਨੂੰ ਤਿਆਰੀ ਕਰਦੇ ਨੂੰ?
ਮੈਂ ਬੋਲਦਾ ਮੈਂ ਬੋਲਦਾ ਮੈਂ ਦੁਬਾਰੇ ਦੁਬਾਰੇ ਕਨਸੈਪਟ ਚੱਕ
ਹਾਂ, ਬੋਲ। ਅੱਛਾ, ਬੋਲ ਬੋਲ। ਇਹ ਵਿੱਚ ਹੀ ਚੱਲੂ ਸਾਰਾ।
ਕੱਟ ਕੇ ਚੱਕਾਂ।
ਮਿਕਸ ਹੀ ਚੱਲੂ।
ਹਾਂ ਕੱਟ ਕੇ।